ਸਵਾਗਤ ਹੈ ਤੁਹਾਡਾ ਇੱਕ ਨਵੇਂ vlog 'ਚ। ਅਸੀਂ ਅੱਜ ਆਏ ਹੋਏ ਹਾਂ ਆਪਣੇ ਦੋਸਤ ਦੇ ਘਰ। ਇਹ ਅਮਨ ਦੇ ਭੂਆ ਦੇ ਮੁੰਡੇ ਦਾ ਘਰ ਹੈ, ਜੋ ਆਪਣਾ ਦੋਸਤ ਹੈ। ਤੇ ਉੱਪਰ ਚੱਲਦੇ ਹਾਂ ਤੁਹਾਨੂੰ ਲੈ ਕੇ ਫਸਟ ਫਲੋਰ ਤੇ। ਇਹ ਗੁਰੂ ਹਰਸਹਾਏ ਦੇ ਨਾਲ ਜੀਵਾ ਰਾਈ ਦੇ ਕੋਲ ਪਿੰਡ ਹੈਗਾ ਨਿਦਾਨਾ, ਤੇ ਉੱਥੇ ਆਏ ਹੋਏ ਹਾਂ।
ਇਹ ਪਿੰਡ ਚ ਮੈਂ ਵੀ ਆਇਆ ਆ।
ਆ ਵੀ ਹੈਗਾ ਵੀ, ਸੌਰੀ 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 ਬ్రో, ਪਰ ਕਈ ਵਾਰ ਮੂਡ ਨਹੀਂ ਹੁੰਦਾ ਬੰਦੇ ਦਾ, ਫਿਰ ਵੀਡੀਓ ਹੀ ਮੈਂ vlog ਬਣਾਉਣ ਲੱਗ ਜਾਵਾਂ, ਵੇਖਣਾ ਪੈਂਦਾ।
ਥੋੜੀ ਨਾ ਖਾ ਆ ਤੇ ਮੂਡ ਨਹੀਂ ਹੁੰਦਾ ਫੇਰ ਕੀ ਬਾਤ ਕੈਮਰਾ ਤੋੜਦਾ ਕਿ ਫੋਨ
ਤੋੜ ਨਾ ਦੇਵੇਂ ਦਾ ਹੱਥ ਲਾ ਤੇ ਵਿਖਾ ਤੂੰ।
ਲਾ ਲਾ
ਤੂੰ ਆਣਾ ਹੀ
ਮੌਸਮ ਇੰਨਾ ਸੋਹਣਾ।
ਆ ਹੈਗਾ ਜੀ ਘਰ, ਹੱਲੇ ਬਣ ਰਿਹਾ। ਅਸੀਂ ਮੀਟਿੰਗ ਤੇ ਗਏ ਸੀ, ਕੰਪਨੀ ਹੈਗੀ ਹੈ, ਤੇ ਉਹ ਮੀਟਿੰਗ ਕੱਲ੍ਹ ਕਰਕੇ ਰਾਤ ਇੱਥੇ ਰੁਕ ਗਏ। ਘਰੇ ਜਾਣਾ ਠੀਕ ਨਹੀਂ ਲੱਗਿਆ ਕਿਉਂਕਿ ਲੇਟ ਹੋ ਗਿਆ ਸੀ, ਤੇ ਇੱਥੇ ਹੁਣ ਹੈਗੇ ਆ, ਹੁਣ ਜਾਵਾਂਗੇ ਘਰੇ ਦੁਪਹਿਰ ਤੱਕ। ਬਾਕੀ ਅੱਜ ਮੀਂਹ ਪਿਆ ਹੈ। ਉਹ ਕਿਹੜਾ ਹੈ?
ਪੈ ਗਈ ਪੈ ਗਈ ਪੈ ਗਈ
ਪੈ ਗਈ, ਪਤਾ ਨਹੀਂ। ਅਮਨ ਹੈ, ਅਮਨ। ਆ ਬਾਈ ਹੋਰਾਂ ਦੀ ਕੋਠੀ ਹੈ, ਸਿਰਾ ਮੈਨੂੰ ਤਾਂ ਬਹੁਤ ਸਿਰਾ ਲੱਗੀ ਬਾਈ ਦੀ ਕੋਠੀ। ਇਹ ਅਮਨ ਦੇ ਭੂਆ ਹੋਰਾਂ ਦਾ ਘਰ ਹੈ। ਆਹ ਸ਼ਕਲ ਨੂੰ ਤੁਸੀਂ ਵੇਖਦੇ ਹੋਵੋਗੇ, पहले भी आया है, ये पैसे लेता है भाई, इसलिए इसको वीडियो में नहीं लाने का। ਇਹ ਇਹਦਾ ਰੇਟ ਵੱਧ ਗਿਆ। ਇਹ ਪਹਿਲਾਂ ਹੂੰ ਪਹਿਲਾਂ ਸੱਠ ਰੁਪਏ ਲੈਂਦਾ ਸੀ, ਹੁਣ ਸਿੱਧਾ ਹੀ ਡਬਲ ਚੱਕਤਾ ਇਹਨੇ।
ਡੇਢ ਸੌ ਇੱਕ ਸ਼ੂਟ ਦਾ।
ਚਲੋ ਇੱਧਰ ਬਾਕੀ ਟ੍ਰੇਨ ਲੰਘਦੀ ਸਵੇਰੇ ਸਵੇਰੇ, ਉਹ ਪਟੜੀ ਗਈ। ਇਹ ਟ੍ਰੇਨ ਜਾਂਦੀ ਹੈ ਸਿੱਧਾ ਫਾਜ਼ਿਲਕਾ, ਫਾਜ਼ਿਲਕਾ ਫਿਰੋਜ਼ਪੁਰ। ਤੇ ਉੱਪਰ ਫਲੋਰ ਹੈ, ਬੈੱਡ ਬੁੱਡ ਪਏ ਨੇ। ਵਾਓ ਡੰਬਲ, ਵਾਹ ਭਾਈ ਸਿਰਾ ਹੀ ਹੈ ਬਈ। Vlog ਦਾ vlog ਦਾ ਟਾਈਟਲ ਰੱਖਣਾ ਹੈ ਨਿਊ ਘਰ Le Liya, ਲਾਟਰੀ ਨਿਕਲ ਗਈ, ਇਹ ਟਾਈਟਲ ਰੱਖਾਂਗੇ, this is my new ਘਰ। ਆਪਣਾ ਵੀ ਕਦੇ ਹੋਏਗਾ ਐਵੇਂ, ਹਨਾ ਛੋਰਾ?
ਹਾਂ, ਅਸੀਂ ਘਰ ਉੱਥੇ ਪਾਣਾ ਹੈ,
ਸਵਰਗਾਂ ਦੀ ਗੱਲ ਕਰਦਾ ਜੀ।
ਸਵਰਗਾਂ ਨਰਕਾਂ ਦੀ ਨਹੀਂ, ਜਿੱਥੇ ਸਵਰਗ ਨਰਕ ਸ਼ੁਰੂ ਹੁੰਦੇ ਨੇ, ਜਿੱਥੇ ਜਿਹੜੀ ਜਗ੍ਹਾ ਤੇ ਸਵਰਗ ਤੇ ਨਰਕ ਬਣੇ ਨੇ ਦੋਨੋਂ, ਉਹ ਜਗ੍ਹਾ ਤੇ ਅਸੀਂ ਆਪਣਾ ਘਰ ਬਣਾਉਣਾ ਹੈ।
ਓ ਭਾਈ ਹਾਂ,
ਅਸੀਂ ਆਪਣਾ ਘਰ ਬਣਾਉਣਾ ਹੈ।
ਆਪਾਂ ਉਹ ਛੋਟਾ ਜਿਹਾ ਬਣਾ ਲਵਾਂਗੇ, ਜਿਵੇਂ ਉਹ ਬੰਬੂ ਫਿਲਮ 'ਚ ਕੀ ਹੁੰਦੇ ਨੇ ਕੱਚੇ ਘਰ, ਉਹ ਸਿਰਾ ਲੱਗਦੀ। ਸੂਰਜ ਨੇ ਥੋੜ੍ਹਾ ਜਿਹਾ ਮੁਖੜਾ ਦਿਖਾ ਤਾ ਆਪਦਾ, ਨਹੀਂ ਸਾਹ ਹੋ ਗਿਆ ਹੁਣ ਤਾਂ। ਤੇ ਮੌਸਮ ਬੜਾ ਕੋਕਾ ਬਣਿਆ ਪਿਆ, ਕੋਕਾ।
ਆਇਆ ਆਇਆ ਜਲਦੀ ਆਇਆ ਜਲਦੀ, ਹਵਾ ਬੜੀ।
ਕਹਿੰਦਾ ਜਲਦੀ ਆ ਜਾ ਸੂਰਜ ਨੂੰ। ਹੈ ਮੇਰਾ vlog ਨਾ ਬਣਾਈ। ਆਹ ਕੌਣ ਹੈ? ਬਹੁਤ ਹੀ ਘੈਂਟ ਲੱਗ ਰਿਹਾ ਇੱਥੇ, ਸ਼ਾਂਤੀ ਸਕੂਨ ਜਿਹਾ। ਪਿੰਡ ਤੋਂ ਬਾਹਰ ਇਹਨਾਂ ਕੋਠੀ ਬਣਾਈ ਹੈ। ਇਹ ਪੰਜਾਬ ਪੁਲਿਸ ਤੇ ਆਰਮੀ ਵਾਲਿਆਂ ਦੀ ਕੋਠੀ ਹੈ। ਬਾਈ ਦੇ ਭਰਾ ਤੇ ਉਹਦੇ ਡੈਡੀ ਉਹ ਲੱਗੇ ਨੇ, ਡੈਡੀ ਫਾਦਰ ਸਾਹਿਬ ਪੰਜਾਬ ਪੁਲਿਸ ਨੇ ਤੇ ਮੁੰਡਾ ਉਹਨਾਂ ਦਾ ਆਰਮੀ 'ਚ। ਤੇ ਬਾਈ ਜਿਹੜਾ ਵਿੱਕੀ ਹੈਗਾ ਉਹ ਕੰਪਨੀ 'ਚ ਕੰਮ ਕਰ ਰਿਹਾ। ਉਹ ਕੰਪਨੀ ਦੇ ਸਾਨੂੰ ਵੀ ਲੈ ਕੇ ਆਇਆ ਸੀ ਕੱਲ੍ਹ। ਕੱਲ੍ਹ ਇਹਨਾਂ ਫੋਨ ਕੀਤਾ ਤੇ ਮੈਨੂੰ ਘਰੋਂ ਪਿਕ ਕਰਕੇ ਲੈ ਗਏ ਸੀ ਸ਼ਾਮ ਨੂੰ। ਅਮਨ ਬੌਸ, ਅਮਨ ਮਾਫੀਆ ਕਹੀ ਤੈਨੂੰ। ਤੇ ਆਪਣਾ ਬਹੁਤ ਹੀ ਖਾਸ ਮਿੱਤਰ ਅਜੀਜ਼ ਦੋਸਤ, ਐਵੇਂ ਹੁੰਦਾ ਨਾ।
ਸਾਡਾ ਭਰਾ ਹੈ ਇਹ। ਤੂੰ ਕੱਪੜਾ ਕਿਉਂ ਲੇਟਿਆ ਈ? ਹੁਣ ਕੁਛ ਗਲਤ ਨਾ ਬੋਲੀ।
ਮੂੰਹ ਦਿਖਾਉਣ ਲਾਇਕ ਨਹੀਂ ਰਿਹਾ।
ਕਹਿੰਦਾ ਮੂੰਹ ਦਿਖਾਉਣ ਲਾਇਕ ਨਹੀਂ ਰਿਹਾ। ਵਾਹ, ਆਹ ਕੋਠੀ ਬੜੀ ਸੋਹਣੀ ਹੈ, ਆਹ ਵਾਲੀ।
ਉਹ ਕੋਠੀ ਨਹੀਂ ਗਈ।
ਹੈ ਕੋਠੀ ਨਹੀਂ ਗਈ?
ਉਹ ਬਣਾ ਹੋਇਆ ਹਵੇਲੀ ਵੀ ਨਹੀਂ, ਉਹ ਸਕੂਲ ਹੈ, ਸਕੂਲ ਲੱਗੇ।
ਹਵੇਲੀ। ਹੋਰ ਸਕੂਲ ਹੈਗਾ, ਸਕੂਲ ਘਰ ਹੈ, ਘਰ ਹੈ। ਕਮਰੇ ਤੋਂ ਵੀ ਦੋ ਸੋਹਣੇ ਸੀ ਨਾ। ਕਿਤੇ ਚਲੀਏ? ਕਸਰਤ ਕਰ ਰਿਹਾ ਮੁੰਡਾ ਤੇ ਉਧਰ ਆਪਣਾ ਕਵੀ ਸਾਹਿਬ ਕਵਿਤਾ YouTube ਤੇ ਕਵਿਤਾ ਬਣਾ ਰਿਹਾ। ਹੈਲੋ, ਸਾਈਡ ਹੋ ਜਾ, ਸਾਈਡ।
ਤੂੰ ਤੂੰ ਵੀਡੀਓ ਚ ਆ ਗਿਆ ਸੀ।
ਨੜਿਨਵੇਂ,
ਸੱਤ, ਅੱਠ,
ਨੱਬੇ,
ਨੌ,
ਸਾਢੇ ਅੱਠ,
ਦਸ।
ਬਹੁਤ ਹੈ ਬਾਈ, ਮੇਰੇ ਕੋਲ ਇੱਕ ਦੋ ਵੱਜਣਗੇ ਮਸੇ ਬਾਈ। ਸਿੱਧਾ ਸਿੱਧਾ। ਇਹ ਅੱਜ ਦੀ ਜਿਮ ਕੰਪਲੀਟ। ਚਲੋ ਫਿਰ vlog ਵਾਲਾ ਮੁੰਡਾ ਟਾਹ ਟੇਰੀ ਕਰ ਗਿਆ ਜੀ, ਸੁੱਤਾ ਹੋਇਆ, ਕਹਿੰਦਾ ਇੱਥੇ ਹੀ ਰਹਿਣਾ ਮੈਂ। ਗੋਹਾ ਸੱਟਣ ਗਿਆ, ਹਵਾ ਚੱਲੀ ਠੰਡੀ। ਇੱਥੇ ਹੀ ਚਾਰ ਦਿਨ ਦੀ ਜ਼ਿੰਦਗੀ, ਨਜ਼ਾਰੇ ਲਓ। ਕੀ ਪਿਆ ਕੰਮਾਂ ਕਾਰਾਂ 'ਚ। ਹੋਏ ਡੰਬਲ ਚੱਕੇ ਨੇ ਅੱਜ ਮੈਂ, ਮੋਢਾ ਦਰਦ ਹੋ ਗਿਆ। ਡੇਢ ਦਾ ਟਾਈਮ ਹੋ ਗਿਆ। ਮੈਂ ਅਖਰੋਟ ਖਾ ਰਿਹਾ, ਬਾਈ ਹੋਰਾਂ ਲਿਆ ਕੇ ਦਿੱਤੀ ਸੀ। ਰੋਟੀ ਖਾ ਲਈ ਅਸੀਂ, ਹੁਣ ਚੱਲੇ ਹਾਂ ਘਰੇ। ਹਵਾ ਠੰਡੀ ਚੱਲੀ ਵੀ, ਗੱਡੀ ਕੱਢ ਲਈ ਬਾਈ ਹੋਰਾਂ ਛੱਡਣ ਵਾਸਤੇ ਸਾਨੂੰ। ਆਹ ਬੂਟੇ ਲਾਏ ਹੋਣੇ ਨਾ, ਨਿੰਮ, ਗੁਲਾਬ ਦੇ ਫੁੱਲ। ਨਾ ਨੱਚ ਤੂੰ।
ਮੈਨੂੰ ਤਾਂ ਨਿਗਾਹ ਪੈ ਨਾਲ।
ਹੈਂ, ਤੈਨੂੰ ਪੈ ਪਵਾਵਾਂਗੇ ਗਾਲਾਂ ਵਿੱਚ ਮਾਸੀ ਹੋਰਾਂ ਕੋਲ।
ਮਾਫੀ।
ਚਲੋ ਖੋਲੀ ਵੇ। Thank you bro. Waheguru ਦਾ ਨਾਮ ਲੈ ਕੇ ਚਲੋ।
ਪਹਿਲਾਂ ਘੱਟ ਕਰ ਲੈ ਬ੍ਰੇਕ ਤੇ ਢਾਲ ਥੱਲੇ ਹੈਂਡ ਬ੍ਰੇਕ।
ਅੱਛਾ ਅੱਛਾ ਅੱਛਾ।
ਕਿਉਂ ਯਾ ਬਕੜੂ ਬ੍ਰੇਕ।
ਹਾਂ, ਥੱਲੇ ਕੋਈ।
Sidhu Sidhu.
उसके गाने, हाय, मैं उसके लाइव कॉन्सर्ट में गई थी।
ਹਾਏ,
ਛੇ ਤੂੰ ਚੱਲਾ।
ਚਾਰ ਪੰਜ ਕਾਪੀਰਾਈਟ ਇਕੱਠੇ ਲਿਆਣੇ ਨੇ ਆਪਣੇ।
ਪੁਤਲੇ ਮੇਰੇ ਸਾੜਦੇ ਨੇ ਕੇ ਮੇਰੇ ਰਾਹਾਂ ਨੂੰ ਨੀ।
ਨਾ ਸਮਝ ਘਰੇ ਆ ਗਏ ਅਸੀਂ।
ਔਰ ਉਹ ਤੁਹਾਡਾ ਮੋੜ ਬਾਕੀ ਇੱਥੇ
ਪਾਕਿਸਤਾਨ ਚ ਨਿਕਲ।
ਰੋਹਨ ਕੋ ਨਹੀਂ ਗਿਆ ਬ్రో।
ਲੱਗਿਆ ਇੱਥੇ।
ਹਾਂ, ਵੰਸ਼ੀ ਬੜਾ ਖਰਾਬ ਨੇ, ਬੜੇ ਪੰਗੇ ਲੈਂਦਾ ਨਾ, ਇਹਨੂੰ ਛਿੱਤਰ ਚਾਹੀਦੇ ਨੇ।
ਕਿਨੂੰ?
ਵੰਸ਼ੀ ਨੂੰ ਸਵੇਰੇ ਸ਼ਾਮ ਛਿੱਤਰ ਹੈ।
ਆ ਵੰਸ਼ੀ।
ਹੂੰ।
ਇਹ ਤਾਂ ਵਾਕਈ।
ਉੱਠਦਾ ਜਿਵੇਂ ਚਾਹ ਪੀਂਦਾ ਹੈ, ਚਾਹ ਪੀਂਦੇ ਨਾਲ ਦੀ ਨਾਲ ਖੜੇ ਖਲੋਤੇ ਛਿੱਤਰ।
ਔਰ ਨਕਲ ਰਵਾਤ ਮੁੰਡੇ ਨੂੰ ਚੈੱਕ ਕਰਾ।
ਇੱਕ ਦੂਆ, ਇੱਕ ਦੂਆ ਤੇ ਇੱਕ ਦੂਆ।
ਬਸ ਨੇ ਚ- ਤਿੰਨ ਪਹਾੜੇ ਕਰਤੇ ਨੇ।
ਪੰਜ ਦਾ ਪੜਾ ਦੇਖ ਲਿਖ, ਪੰਜ ਦਾ ਪੜਾ।
ਪੰਜ ਦਾ ਪਹਾੜਾ ਲੈ।
ਦੋ ਪੰਜ ਦਸ, ਤਿੰਨ ਪੰਜ ਪੰਜਾਹ, ਚਾਰ ਪੰਜ ਵੀਹ, ਪੰਜ ਪੰਜ ਪੱਚੀ।
ਆ ਇਧਰ ਆ।
ਇਹ ਪ੍ਰਿੰਸੀਪਲ ਹੈ, ਇਹ ਪ੍ਰਿੰਸੀਪਲ ਹੈ।
ਜਲਦੀ ਜਲਦੀ ਚੈੱਕ ਕਰਾਓ, ਟਾਈਮ ਆਊਟ, ਟਾਈਮ।
ਤੇ ਪਹਿਲਾਂ ਚੈੱਕ ਕਰਾ ਇਹਨੂੰ, ਚੈੱਕ ਕਰ ਗੋਰੇ।
ਔਰ ਪੰਜ ਵਾਲਾ ਪੜਾ ਲਿਖ ਪਹਿਲਾਂ, ਪੰਜ ਲਿਖ।
ਆਵਾ ਦੇ ਜਲਦੀ ਜਿੰਨਾ ਹੋ ਸਕੇ।
ਓ ਓ।
ਜ਼ੋਂਬੀ ਬਣ ਜਾ।
ਜਮੀ ਬਣਾ ਹੁਣ।
ਉਹ ਭਾਈ ਜੱਟ ਵੇਖ।
ਉਨੱਤੀ।
ਨਹੀਂ ਨਾ, ਵੇਖ ਲਾਈਨਾਂ ਤੇ।
ਨਹੀਂ, ਵੀਡੀਓ ਨਹੀਂ ਬਣਾਉਂਦਾ ਪਿਆ, ਇਹ ਤਾਂ ਫੋਟੋ ਖਿੱਚਦਾ ਮੈਂ।
ਤੂੰ ਆਦੀ ਖਾਈ ਵੇਖ।
ਚਾਹ ਦੇ ਨਾਲ ਬੈਠਕਾਂ ਚੱਲਦੀਆਂ ਪਈਆਂ।
ਬਸ ਬਸ, ਉਹ ਤੇਰਾ ਗੰਗਾ ਤੇ ਯਹੀ ਆ, ਤੇਰਾ ਗਲਤ ਹੁੰਦਾ ਨਾ, ਕੋਈ ਗੱਲ ਨੀ, ਸਹੀ ਹੈ।
ਨੰਗਾ।
ਚੱਲ ਹੁਣ ਜੈਸਿਕਾ, ਤੈਨੂੰ ਮੈਂ ਨਾ ਇੱਕ ਆ ਕਰਾਉਣ ਲੱਗਾ।
ਨੰਗਾ, ਨੰਗਾ।
ਚੇਅਰਮੈਨ।
ਕੱਲ ਹੈਪੀ ਬਰਥਡੇ ਨਹੀਂ ਸੀ।
ਕਿੰਦਾ ਸੀ?
ਉਹ ਹੁੰਦਾ ਨਹੀਂ ਸੀ।
ਨਹੀਂ ਸੀ।
ਜੈਸਿਕਾ, ਆ ਗੰਗਾ ਯਹੀਆਂ ਤੇ ਨਾ ਨਾ ਹੈ ਨਾ।
ਇੱਕੀ।
ਲੰਘ ਗਿਆ।
ਨਾ ਨਾ, ਆ ਜਿਹੜੇ ਦੋ ਨੇ ਨਾ।
ਕੇਕ ਖਵਾਇਆ ਕੋਨੀ ਕਿਸੇ ਨੂੰ ਤੂੰ? ਕੇਕ ਖਵਾਈ?
ਗੰਗਾ ਤੇ
ਕੇਕ ਕੋਲ ਲਿਆਂਦਾ ਸੀ।
ਪੰਜਾਬੀ ਵਿੱਚ ਇਹਦੀ ਬਹੁਤ ਘੱਟ ਵਰਤੋਂ ਹੁੰਦੀ ਹੈ। ਮੈਂ ਮਜ਼ਾਕ ਕਰਦਾ ਪਿਆ ਤੁਸੀਂ।
ਓਏ।
ਨਾਸਕੀ ਆਈ ਦੇ।
ਤੂੰ ਕਰ ਰਿਹਾ, ਤੇਰੇ ਮੂੰਹ 'ਚ ਪਾਇਆ ਇਹ ਕਿਆ ਹੋਇਆ?
ਨਾਸਕੀ।
ਇਹਨੇ ਜਾ ਉੱਥੇ ਬਹਿ ਜਾ, ਕੰਮ ਕਰ।
ਠੀਕ ਹੈ।
ਮੈਂ ਤਾਂ ਖਾਣ ਮੈਂ ਤਾਂ ਖਾਣ ਨੂੰ ਕਿਹਾ।
ਖਾਣ ਨੂੰ ਨਹੀਂ ਗਿਆ, ਕੰਮ ਕਰ, ਨਹੀਂ ਖਾਣਾ ਕੁੜੀ ਆ। ਘਰੇ ਆ ਗਏ ਸੀ, ਖੋਲਿਆ ਸੀ।
ਮੁੰਡੇ ਕਰ ਦੇ, ਮੁੰਡੇ ਦੋ ਕੜੇ ਹੋਰ ਹੈਗੇ ਸੀ।
ਦੇ ਦੇ ਇੱਕ ਵਾਰ।
ਹੁਣ ਖੇਰ ਕਰ।
ਬਸ ਨੋਕ।